ਦੇਖੋ ਵੀ ਕਰੋੜਾਂ ਲੋਕਾਂ ਦੀਆਂ ਅਰਦਾਸਾਂ ਨੇ ਕਿ ਬਹੁਤ ਇੱਕ ਅਨਮੋਲ ਹੀਰਾ ਸਾਡਾ ਪੰਜਾਬ ਦਾ, ਜਿਹੜਾ ਕਿ ਇਸ ਵੇਲੇ ਵਿਚਾਰਾ ਬਹੁਤ ਸੰਘਰਸ਼ ਕਰ ਰਿਹਾ ਲਾਈਫ ਦੇ ਨਾਲ। ਅਸੀਂ ਸਾਰਿਆਂ ਨੇ ਤਕਰੀਬਨ ਸਵੇਰੇ ਉੱਠ ਕੇ, ਸਾਰੇ ਬੱਚੇ ਵੀ ਛੋਟੇ ਛੋਟੇ, ਉਹ ਵੀ ਪੁੱਛਦੇ ਆ ਵੀ ਰਾਜਵੀਰ ਦਾ ਕੀ ਹਾਲ ਹੈ। ਮੈਂ ਕਹਿੰਦਾ ਵੀ ਜਿੰਨੀਆਂ ਅਰਦਾਸਾਂ ਹੋ ਰਹੀਆਂ ਨੇ ਜਾਂ ਜਿਹਦੇ ਜਿੱਥੇ ਲੋਕਾਂ ਦਾ ਉਹ ਹੈ, ਤਾਂ ਪਰਮਾਤਮਾ ਸਾਡੀ ਅਰਦਾਸ ਜ਼ਰੂਰ ਸੁਣੂਗਾ ਤੇ ਉਹਨੂੰ ਰਿਵਾਈਵ ਕਰੂਗਾ ਤੇ ਉਹ ਛੇਤੀ ਤੰਦਰੁਸਤ ਹੋਵੇ, ਆਪਣੀ ਜ਼ਿੰਦਗੀ ਨੂੰ ਪੈਰਾਂ ਸਿਰ ਲੈ ਕੇ ਆਵੇ। ਤੇ ਜੋ ਪਰਿਵਾਰ ਨੂੰ ਮੈਂ ਕਹਿ ਸਕਦਾ ਵੀ ਪਿਤਾ ਦਾ ਸਾਇਆ ਪਹਿਲਾਂ ਉੱਠ ਗਿਆ ਤੇ ਪਰਿਵਾਰ ਦਾ ਇੱਕੋ ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਇਸ ਵੇਲੇ ਐਸਟ ਹੈ, ਸੋਰਸ ਹੈ, ਤੇ ਜੇ ਉਹ ਵੀ ਚੱਲਿਆ ਤਾਂ ਬਹੁਤ ਵੱਡਾ ਸਾਡੇ ਵਾਸਤੇ ਘਾਟਾ ਹੈ। ਪਰ ਮੈਂ ਇਹ ਕਹੂੰਗਾ ਵੀ ਪਰਮਾਤਮਾ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਦੀ ਅਰਦਾਸ ਕਬੂਲ ਕਰਨਗੇ ਔਰ ਜੋ ਇਹ ਐਡਾ ਵੱਡੀ ਸੱਟ ਹੈ, ਉਹ ਜੋ ਵਾਹਿਗੁਰੂ ਹੀ ਕਿਰਪਾ ਕਰ ਸਕਦੇ ਆ। ਡਾਕਟਰ ਵੀ ਇਹ ਕਹਿੰਦੇ ਪਰਮਾਤਮਾ ਅੱਗੇ ਅਰਦਾਸ ਕਰੋ, ਤੇ ਆਪਾਂ ਸਾਰੇ ਅਰਦਾਸ ਕਰ ਰਹੇ ਹਾਂ। ਔਰ ਤਕਰੀਬਨ ਮੈਂ ਕਹਿੰਦਾ ਵੀ ਬਾਹਰੋਂ ਵੀ ਲੋਕਾਂ ਦੇ ਬਹੁਤ ਫੋਨ ਆਈ ਜਾਂਦੇ ਨੇ, ਜਿਹੜੇ ਉਹਨਾਂ ਨੂੰ ਮਾੜਾ ਮੋਟਾ ਵੀ ਜਾਣਦੇ ਨੇ ਯਾਰ, ਜਾਂ ਜਿਹਨਾਂ ਨੂੰ ਪਤਾ ਹੈ ਮੋਹਾਲੀ 'ਚ ਵੀ ਸਿੱਧੂ ਸਾਹਿਬ ਦਾ ਮੋਹਾਲੀ ਹਲਕਾ ਹੈ, ਮੋਹਾਲੀ ਰਹਿੰਦੇ ਨੇ, ਤਾਂ ਉੱਥੇ ਉਹ ਸਾਰੇ ਲੋਕ ਸਾਨੂੰ ਪੁੱਛਦੇ ਨੇ। ਤੇ ਅਸੀਂ ਸਾਰੇ ਲੋਕਾਂ ਨੂੰ ਇਹ ਕਹਿੰਦੇ, ਭਾਈ ਤੁਸੀਂ ਵੀ ਜਿਵੇਂ ਸਾਰੇ ਅੱਜ ਪਰਿਵਾਰ ਅਰਦਾਸ ਕਰਦੇ ਨੇ, ਤੁਸੀਂ ਵੀ ਅਰਦਾਸ ਕਰੋ, ਸ਼ਾਮਲ ਹੋਵੋ। ਆਪਣੀ ਅਰਦਾਸ ਕਬੂਲ ਹੋਣ ਤੋਂ ਬਾਅਦ ਸਾਡਾ ਵੀਰ, ਸਾਡਾ ਛੋਟਾ ਅਜੀਜ਼ ਤੰਦਰੁਸਤ ਹੋਵੇ ਤੇ ਪਰਿਵਾਰ ਦਾ ਜਿਹੜਾ ਆਪਣਾ ਪਾਲਣ ਪੋਸ਼ਣ ਕਰੇ। ਤੇ ਬੱਚੇ ਮੈਂ ਦੇਖ ਕੇ ਜੋ ਫੋਟੋ ਦੇਖਦਾ ਆਪਣਾ ਸੋਸ਼ਲ ਮੀਡੀਆ ਤੇ, ਤਾਂ ਬੜਾ ਇਸ ਬਾਰੇ ਬੱਚਿਆਂ ਦੀ ਜੋ ਮਾਸੂਮੀਅਤ ਹੈ, ਉਹ ਦੇਖਣ ਯੋਗ ਹੁੰਦੀ ਹੈ। ਤੇ ਪਰਮਾਤਮਾ ਦੇ ਅੰਦਰ ਤਾਂ ਦੇਰ ਨਹੀਂ ਅੰਧੇਰ ਨਹੀਂ ਹੋ ਸਕਦਾ, ਅੰਧੇਰ ਨਹੀਂ ਦੇਰ ਹੋ ਸਕਦੀ ਹੈ ਕਿ ਉਹ ਪਰਮਾਤਮਾ ਸਾਨੂੰ 100% ਉਮੀਦ ਹੈ ਕਿ 110% ਵੀ ਸਾਡੀ ਅਰਦਾਸ ਸੁਣਨਗੇ ਤੇ ਤੰਦਰੁਸਤ ਹੋਣਗੇ।
ਕਿਸੇ ਪਰਿਵਾਰਕ ਮੈਂਬਰ ਨਾਲ ਗੱਲਬਾਤ ਹੋਈ ਹੈ?
ਨਹੀਂ, ਹੁਣ ਐਕਚੁਅਲੀ ਮੈਂ ਉੱਧਰ ਜਾਣਾ, ਬਾਜਵਾ ਸਾਹਿਬ ਆ ਰਹੇ ਸਾਹਿਬ, ਪ੍ਰਤਾਪ ਸਿੰਘ ਬਾਜਵਾ ਦੇ ਨਾਲ ਲੈ ਕੇ ਅਸੀਂ ਮਿਲਣ ਵਾਸਤੇ ਸਪੈਸ਼ਲੀ ਆ ਰਹੇ ਨੇ, ਤੇ ਉਹਨਾਂ ਦੇ ਆਉਣ ਤੋਂ ਬਾਅਦ ਫਿਰ ਅਸੀਂ ਜਾ ਕੇ ਉਹਨਾਂ ਨੂੰ ਮਿਲਾਂਗੇ। ਤੇ ਜਿਹੜੀ ਗੱਲਬਾਤ ਕੋਈ ਪਰਿਵਾਰ ਵੱਲੋਂ ਕੋਈ ਸਾਨੂੰ ਕੋਈ ਡਿਊਟੀ ਲਾਉਣੀ, ਉਹ ਵੀ ਅਸੀਂ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਪਲੱਸ ਡਾਕਟਰਾਂ ਨਾਲ ਮੇਰੀ ਤਕਰੀਬਨ ਗੱਲਬਾਤ ਜਿਹੜੇ ਸਟਾਫ ਨਾਲ ਇੱਥੇ ਦੇ ਹੁੰਦੀ ਰਹਿੰਦੀ ਹੈ, ਤਾਂ ਉਹਦੀ ਜਿਹੜੀ ਅਪਡੇਟ ਲੈਂਦੇ ਰਹਿੰਦੇ ਆ। ਤੇ ਬਹੁਤ ਸਾਰੇ ਲੋਕਾਂ ਵੱਲੋਂ ਮੈਂ ਦੇਖਦਾ ਵੀ ਜੇ ਅੱਜ ਸਾਡੇ ਤੇ ਕੋਈ 500-400 ਪੋਸਟ ਪੈਂਦੀ ਹੈ ਦਿਨ 'ਚ, ਤਾਂ 400 ਪੋਸਟ ਇਕੱਲੀ Rajvir Jawanda ਦੀ ਤੰਦਰੁਸਤੀ ਵਾਸਤੇ ਹੁੰਦੀ ਹੈ। ਤੇ ਮੈਨੂੰ ਪੂਰੀ ਆਸ ਹੈ ਕਿ ਸਾਡੀ ਜਿਹੜੀ ਅਰਦਾਸ ਕਬੂਲ ਹੋਵੇ ਤੇ ਉਸ ਤੋਂ ਬਾਅਦ ਸਾਡਾ ਵੀਰ ਸਾਡੇ ਹੱਸਦਾ ਖੇਡਦਾ ਦੁਬਾਰੇ ਆਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਵੀ, ਤੁਸੀਂ ਵੀ ਸਾਰਿਆਂ ਨੇ, ਜੋ ਮੈਂ ਮੀਡੀਆ ਦਾ ਵੀ ਖਾਸ ਕਰਕੇ ਧੰਨਵਾਦੀ ਹਾਂ ਕਿ ਮੀਡੀਆ ਨੇ ਵੀ ਬੜੇ ਵੱਡੇ ਪੱਧਰ ਦੇ ਉੱਤੇ ਇਸ ਗੱਲ ਦੇ ਲਈ ਲੋਕਾਂ ਨੂੰ ਜੋੜਿਆ ਤੇ ਲੋਕਾਂ ਨੇ ਮੀਡੀਆ ਰਾਹੀਂ ਹੀ ਲੋਕਾਂ ਨੂੰ ਸਾਰਾ ਪਤਾ ਲੱਗਿਆ ਤੇ ਮੀਡੀਆ ਬੜਾ ਰੋਲ ਪਲੇ ਕੀਤਾ। ਤੇ ਮੈਨੂੰ ਆਸ ਹੈ ਵੀ ਜਿੰਨਾ ਆਪਾਂ ਸਾਰੇ ਫੀਲਡਾਂ 'ਚੋਂ ਸਾਰੇ ਜਿਹੜਾ ਸਾਡਾ ਇਹ ਖਾਸ ਕਰਕੇ ਜਿਹੜਾ ਸੰਗੀਤ ਦੀ ਦੁਨੀਆ ਹੈਗੀ ਆ, ਉਹ ਵੀ ਬੜੇ ਸਾਰੇ ਇਸ ਗੱਲ ਤੋਂ ਵਿਚਾਰੇ ਮਾਯੂਸ ਨੇ ਕਿ ਵੀ ਇੱਦਾਂ ਕਰਕੇ ਸਾਡੇ ਭਰਾ ਨਾਲ ਕੀ ਭਾਣਾ ਵਾਪਰ ਗਿਆ। ਪਰ ਪਰਮਾਤਮਾ ਕਰੇ, ਉਹੀ ਸਾਡੇ ਦੁੱਖ ਦੂਰ ਕਰ ਸਕਦਾ। ਧੰਨਵਾਦ।